ਹਲਕਾ ਪੱਛਮੀ ਦੀ ਵਾਰਡ 78 ਦੇ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ। ਇਲਾਕਾ ਵਾਸੀ ਸੀਵਰੇਜ ਦੀ ਸਮੱਸਿਆ ਤੋਂ ਪਰੇਸ਼ਾਨ ਹਨ। ਆਜ਼ਾਦ ਉਮੀਦਵਾਰ ਵਜੋਂ ਨਗਰ ਨਿਗਮ ਦੀ ਚੋਣ ਲੜ ਰਹੀ ਕਾਜਲ ਅਤੇ ਉਹਨਾਂ ਦੇ ਪਿਤਾ ਨਰੇਸ਼ ਸ਼ਰਮਾ ਵੱਲੋਂ ਇਲਾਕਾ ਵਾਸੀਆਂ ਨਾਲ ਮੁਲਾਕਾਤ ਕਰਦਿਆਂ ਨਗਰ ਪਾਸੋਂ ਮੰਗ ਕੀਤੀ ਗਈ ਕਿ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ ਹੈ, ਜਿਸ ਨਾਲ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ।
ਸੁਭਾਸ਼ ਰੋਡ ਤੋਂ ਬੋਲ ਰਿਹਾ। ਇੱਥੇ ਇੰਨੀ ਕੁ ਇਸ ਮਹੱਲੇ ਦੀ ਜਨਤਾ ਦੁਖੀ ਵੀ ਲੋੜ ਤੋਂ ਵੱਧ ਮੈਂ ਕਹਿ ਹੀ ਨਹੀਂ ਸਕਦਾ, ਮੇਰੇ ਕੋਲ ਬਿਆਨ ਨਹੀਂ ਕੀਤਾ ਜਾਂਦਾ। ਗਲੀਆਂ 'ਚ ਇੰਨਾ ਕੁ ਬੁਰਾ ਹਾਲ ਆ, ਘਰਾਂ 'ਚ ਪਾਣੀ ਜਾਣ ਡਿਆ, ਮੱਛਰ ਇੰਨਾ ਕੁ ਹਿਸਾਬ ਹੀ ਕੋਈ ਨਹੀਂ। ਕਈਆਂ ਮਾਤਾ ਵਿਚਾਰੀਆਂ ਦੇ ਹੱਥ ਖਰਾਬ ਹੋ ਗਏ, ਪੈਰ ਖਰਾਬ ਹੋ ਗਏ ਆ। ਪਰ ਪਤਾ ਨਹੀਂ ਕਿੰਨੀਆਂ ਰਿਪੋਰਟਾਂ ਲਿਖਾ, 5 ਮਹੀਨੇ ਹੋ ਗਏ ਆ, ਇੰਨੀ ਕੁ ਸਮੱਸਿਆ ਬੋਲੇ, ਰਿਪੋਰਟਾਂ ਲਿਖਾ ਕੇ ਹੱਕ ਗਏ ਮਹੱਲੇ ਵਾਲੇ, ਪਰ ਇੱਥੇ ਕੋਈ ਅਸਰ ਨਹੀਂ ਹੁੰਦਾ। ਮੈਂ ਸਰਕਾਰ ਗਾੜੀ ਬੇਨਤੀ ਕਰਦਾ, ਮੈਂ ਪਬਲਿਕ ਆਪਣੀ ਭੈਣਾਂ ਭਰਾਵਾਂ ਨੂੰ ਸਮਝਾਉਣ ਲੱਗਾ ਵੀ ਆਹ ਸਾਡਾ ਕੰਮ ਕਰੋ, ਆਹ ਸਾਡਾ ਕੰਮ ਕਰੋ, ਪਰ ਕੋਈ ਸੁਣਵਾਈ ਨਹੀਂ। ਇਸ ਕਰਕੇ ਸਾਰੇ ਭੈਣਾਂ ਭਰਾ ਬੇਨਤੀ ਵੀ ਗਾਂਹ ਸੋਚ ਸਮਝ ਕੇ ਵੋਟ ਪਾਇਓ, ਇੱਦਾਂ ਵੋਟ ਪਾਉਣ ਦੀ ਲੋੜ ਕੋਈ ਨਹੀਂ ਗੀ।
ਇਹ 5 ਮਹੀਨੇ ਤੋਂ ਮਹੱਲਾ ਭਾਟੀਆਂ ਦਾ ਪਾਣੀ ਦਾ ਸਮੱਸਿਆ ਜਿਹੜੀ ਹੱਲ ਹੀ ਨਹੀਂ ਹੋ ਰਹੀ।
ਗਲੀ ਨੰਬਰ 6।
ਕਹਿੰਦੇ ਅੱਗੇ ਪਾਣੀ ਜਾਣ ਨੂੰ ਜਗ੍ਹਾ ਹੀ ਨਹੀਂ, ਕੋਈ ਨਿਕਾਸੀ ਨਹੀਂ ਹੈਗੀ, ਪਾਣੀ ਘੁੰਮ ਫਿਰ ਕੇ ਫੇਰ ਉੱਥੇ ਹੀ ਆ ਜਾਂਦਾ। ਜਿੰਨਾ ਮਰਜ਼ੀ ਕਢਾਓ, ਅੱਜ ਇੱਕ ਦਿਨ ਕਢਾਓ, ਅਗਲੇ ਦਿਨ ਫਿਰ ਉਹ ਹਾਲ ਹੋ ਜਾਂਦਾ। ਕੋਈ ਇਹਦਾ ਜ਼ਿੰਮੇਵਾਰ ਨਹੀਂ ਹੈ, ਕੋਈ ਐਮਐਲਏ ਨਹੀਂ, ਕੋਈ ਸਾਰਿਆਂ ਕਹਿ ਘਟ ਕੇ ਕੋਈ ਕਿਸੇ ਦਾ ਮੇਨ ਸੀਵਰ ਸਾਰੇ ਹੀ ਗਾਰ ਜੰਮੀ ਪਈ ਹੈ।
ਕਾਰਪੋਰੇਸ਼ਨ ਨੂੰ ਕਿਹਾ? ਕਾਰਪੋਰੇਸ਼ਨ ਨੂੰ ਕਿਹਾ ਤੁਸੀਂ?
ਕਾਰਪੋਰੇਸ਼ਨ ਨੂੰ ਹਫਤੇ ਦੋ ਤਿੰਨ ਵਾਰ ਜਾ ਕਹਿ ਕੇ ਆਉਂਦਾ।
ਐਮਐਲਏ
ਐਮਐਲਏ
ਐਮਐਲਏ ਨੂੰ?
ਐਮਐਲਏ ਨੂੰ ਤੱਕ ਸਾਰਿਆਂ ਨੂੰ ਖਬਰ ਪਹੁੰਚਾਈ ਹੈ, ਕੋਈ ਨਹੀਂ ਐਮਐਲਏ, ਕੋਈ ਸੁਣਵਾਈ ਨਹੀਂ ਹੁੰਦੀ।
ਇਹ ਵੀ ਲਿਖੋ, ਵੋਟਾਂ ਦੇ
ਵੋਟਾਂ ਵਾਰੀ ਆ ਜਾਂਦੇ ਆ ਤੇ ਕੰਮ ਕੋਈ ਨਹੀਂ ਕਰਾਉਂਦਾ।